ਕੌਣ ਹੈ ਭਾਈ? ਆ ਗਈ, ਆ ਗਈ ਭਾਈ। ਪਤਾ ਨਹੀਂ ਕੌਣ ਹੈ, ਚਲ ਦੇਖਾਂ ਭਲਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋਗੇ?
ਹਾਂ ਹਾਂ ਪੁੱਤ, ਜਿਉਂਦਾ ਵਸਦਾ ਰਹੇ।
ਜੀਤਾ ਕਿੱਥੇ ਹੈਗੀ?
ਅੰਦਰ ਹੀ ਹੈ ਪੁੱਤ, ਆ ਬੈਠੀ ਹੈ, ਲੈ ਬਾਹਰ ਆ ਕੇ।
ਚੱਲ ਮੈਂ ਜਾ ਕੇ ਆਉਣਾ ਮਾੜਾ ਜਿਹਾ।
ਹਾਂ ਹਾਂ, ਵਗ ਜਾ।
ਹਾਂ ਵੀ ਜੀਤਾ, ਕਿਵੇਂ ਐ?
ਤੂੰ ਕਿੱਧਰ ਸਾਡੇ ਘਰੇ ਅੱਜ?
ਉਹ ਬਸ ਮੈਂ ਤੇਰੇ ਪਿੰਡ ਲੰਘਿਆ ਜਾਂਦਾ ਸੀਗਾ, ਤਾਏ ਨਾਲ ਗੱਲ ਹੋਈ ਸੀਗੀ। ਮੈਂ ਕਿਹਾ ਚੱਲ ਜੀਤਾ ਨੂੰ ਮਿਲ ਚੱਲਦੇ ਆਂ, ਕਿੰਨਾ ਟਾਈਮ ਕਾਲਜ ਟਾਈਮ ਦੀ ਮਿਲੇ ਹੋਏ ਆ ਆਪਾਂ।
ਹੂੰ, ਆਹੋ ਪਤਾ ਮੈਨੂੰ।
ਪੜ੍ਹਾਈ ਬੰਦ ਕਰਤੀ ਫਿਰ ਅੱਗੇ?
ਹਾਂ।
ਅੱਛਾ, ਉਹ ਮੈਂ ਤਾਂ ਤੇਰੀਆਂ ਰੀਲਾਂ ਜਿਹੀਆਂ ਦੇਖਦਾ ਹੁੰਦਾ ਇੰਸਟਾਗ੍ਰਾਮ ਤੇ ਗਾਉਣ ਜਿਹੇ ਵਾਲੀਆਂ, ਮੈਂ ਤਾਂ ਤਾਂ ਮਿਲਣ ਆ ਗਿਆ।
ਅੱਛਾ, ਕਿਹੜੀ ਵਧੀਆ ਲੱਗਦੀ ਹੈ ਜ਼ਿਆਦਾ?
ਤਾਂ ਗਾਉਣ ਸਾਰੀ ਵਧੀਆ ਨਹੀਂ, ਇਹ ਤਾਂ ਗਾਉਣੀ ਬਹੁਤ ਸੋਹਣਾ ਹੈਗੀ।
ਅੱਛਾ, ਤੂੰ ਚਾਹ ਪੀਏਗਾ?
ਹੋਰ ਚਾਹ ਤਾਂ ਚੱਲ ਮੈਂ ਪੀ ਕੇ ਆਇਆ ਗਾ। ਹੋਰ ਦੱਸ ਕੋਈ ਨਵੀਂ ਤਾਜੀ ਫਿਰ।
ਚਲ ਮੈਂ ਪੀ ਲਾਂ ਬਚੀ ਹੋਈ ਆਪਦੀ।
ਹਾਂ, ਤੂੰ ਪੀ ਲੈ ਕੋਈ ਨਾ। ਲੈ ਦਿਖਾਈ ਮੈਨੂੰ ਮਾੜੀਆਂ ਜਿਹੀਆਂ ਰੀਲਾਂ ਜਿਹੜੇ ਗਾਉਣੀ ਹੁੰਦੀ ਆ ਤੂੰ।
ਲੈ ਲੈ, ਹੁਣੀ ਦਿਖਾਉਣੀ ਆ।
ਮੈਂ ਤਾਂ ਨਾਲੇ ਤੈਨੂੰ ਐਂ ਕਹਿੰਦਾ ਸੀਗਾ, ਮੈਂ ਕਿਸੇ ਗਾਣੇ ਗੂਣੇ 'ਚ ਮੇਰਾ ਵੀ ਕਰਾ ਦੇ ਕਿਤੇ ਮਾੜਾ ਮੋਟਾ।
ਤੂੰ ਮੇਰੀ ਤਾਰੀਫ ਕਰਨ ਆਇਆ ਕਿ ਆਪਣਾ ਫਾਇਦਾ ਦੇਖਣਾ ਹੈ?
ਉਹ ਮੈਨੂੰ ਐ ਤੀ ਮੈਂ ਕਿਹਾ ਚੱਲ ਤੇਰੇ ਲਿੰਕ 'ਚ ਕੋਈ ਹੋਊਗਾ ਕੋਈ ਸਿੰਗਰ।
ਆ ਹਾਂ, ਉਹ ਤਾਂ ਤੈਨੂੰ ਪਤਾ ਹੀ ਆ ਫਿਰ, ਮੇਰੇ ਲਿੰਕ 'ਚ ਤਾਂ ਬਹੁਤ ਨੇ।
ਹਾਂ, ਉਹ ਤਾਂ ਹੋਣਗੇ, ਤਾਂ ਹੀ ਤਾਂ ਮੈਂ ਤੇਰੇ ਲਵੇ ਆਇਆ ਵੀ ਮੇਰਾ ਕਿਸੇ ਕਨੈਕਟ ਕਰਾ ਦੇ ਕਿਸੇ ਸਿੰਗਰ ਨਾਲ, ਮਾਡਲ ਮੂਡਲਿੰਗ ਕਰ ਲਾਂਗੇ। ਚਾਅ ਜਾ ਮੈਨੂੰ।
ਅੱਛਾ,
ਹੂੰ।
ਤੇਰਾ ਮੇਰਾ ਇੱਕ ਗੈਵੀ ਗੈਵੀ ਆ ਸਿੰਗਰ, ਅ ਗੰਡੂਆ ਪਿੰਡ ਤੋਂ ਆ, ਉਹਦੇ ਨਾਲ ਮੈਂ ਤੇਰਾ ਨਾ ਗੱਲ ਕਰਵਾਉਣੀ ਆ ਤੇਰੀ।
ਗਏ ਵੀ।
ਹਾਂ, ਤੈਨੂੰ ਪਤਾ ਕਿੰਨਾ ਮੰਨਿਆ ਪਰਮੰਨਿਆ ਸਿੰਗਰ ਆ।
ਉਹ ਲੰਡੂ ਜਾ, ਉਹ ਕਾਹਨੂੰ ਐ ਮੰਨਿਆ ਪਰ ਮੰਨਿਆ, ਉਹ ਤਾਂ ਲੰਡੂ ਐ ਸਿਰੇ ਦਾ ਆ।
ਕੀ?
ਮੈਨੂੰ ਹੁਣ ਤਾਂ ਮਿਲਿਆ ਦੋ ਘੰਟੇ ਪਹਿਲਾਂ ਉਹ।
ਚੱਲ ਚੱਲ ਗੇਟ ਟੱਪ ਚੱਲ।
ਉਹ ਲੈ, ਗੱਲ ਕੀ ਹੋ ਗਈ?
ਤੂੰ ਐਵੇਂ ਉਹਨੂੰ ਲੰਡੂ ਕਿਵੇਂ ਕਹਿਣਾ?
ਉਹ ਯਾਰ ਐਵੇਂ ਦੀ ਆ ਉਹ, ਮੈਨੂੰ ਦੋ ਘੰਟੇ ਪਹਿਲਾਂ ਮਿਲਿਆਗਾ। ਮੇਰੇ ਨਾਲ ਤਾਂ ਇਹਨੇ ਗੱਲ ਵੀ, ਉਹ ਤਾਂ ਆਪਦੀ ਹਵਾ 'ਚ ਹੀ ਫਿਰਦਾ ਰਹਿੰਦਾ ਹੈਗਾ। ਇੰਨਾ ਵਧੀਆ ਬੰਦਾ ਨਹੀਂ ਉਹ ਤਾਂ, ਘਟੀਆ ਜਮਾ।
ਬੇਬੇ ਆਈ ਨਾ ਫੇਰ ਤੇਰਾ ਜਲੂਸ ਹੋਰ ਕੱਢੂ ਮੈਂ।
ਉਹ ਲੈ, ਉਹ ਤੈਨੂੰ ਹੋਇਆ ਕੀ ਹੈਗਾ?
ਚੱਲ ਨਿਕਲ ਜਾ ਘਰੋਂ। ਤੂੰ ਬੇਇੱਜ਼ਤੀ ਕਿਉਂ ਕਰਦਾ ਮੇਰੇ ਫੇਵਰੇਟ ਸਿੰਗਰ ਦੀ?
ਉਹ ਐਵੇਂ ਹੀ ਹੈ ਉਹ, ਤੈਨੂੰ ਦੱਸਤਾ ਮੈਂ, ਤੂੰ ਨਾ ਕਿਤੇ ਦੇ ਗੱਲਾਂ 'ਚ ਆ ਜੀ। ਐਡਾ ਸਿੰਗਰ ਨਹੀਂ ਹੈਗਾ ਉਹ, ਨਾਲੇ ਉਹਨੂੰ ਤਾਂ ਢੰਗ ਨਾਲ ਬਾਜਾ ਵੀ ਨਹੀਂ ਵਜਾਉਣਾ ਆਉਂਦਾ ਹੈਗਾ।
ਤੂੰ ਇਹ ਦੱਸ, ਤੂੰ ਇੱਥੇ ਆਇਆ ਕੀ ਕਰਨਾ?
ਉਹ ਯਾਰ ਮੈਂ ਤੈਨੂੰ ਦੱਸੀ ਤਾਂ ਜਾਨਾ, ਮੈਂ ਤਾਂ ਕਿਸੇ ਮਾਡਲਿੰਗ ਬਾਰੇ ਆਇਆ ਸੀਗਾ ਵੀ ਤੇਰੇ ਕੰਟੈਕਟ 'ਚ ਹੋਊਗਾ ਕੋਈ ਬੰਦਾ, ਵੀ ਮੇਰੀ ਮਾਡਲ ਮੂਡਲਿੰਗ ਕਰਾ ਦੇ, ਮੈਂ ਵੀ ਬਾਹਰ ਬੂਰ ਜਾ ਆਊਂ ਚੰਡੀ ਚੁੰਡੀਗੜ੍ਹ।
ਬੂਥੀ ਦੇਖੀ ਤਾਂ ਆਪਦੀ?
ਉਹ ਕਿਉਂ, ਮੇਰੀ ਬੂਥੀ ਨੂੰ ਕੀ ਹੋਇਆ? ਚੰਗਾ ਭਲਾ ਤਾਂ ਹੈਗਾ ਗਾ ਮੈਂ, ਕੱਦ ਹੀ ਛੋਟਾ ਮੇਰਾ, ਸੋਹਣਾ ਸੁਨੱਖਾ ਤਾਂ ਬਥੇਰਾ ਗਾ ਮੈਂ।
ਕੋਈ ਨਹੀਂ, ਦੇਖ ਲਾਂਗੀ ਮੈਂ ਕਿਸੇ ਸਿੰਗਰ ਨਾਲ ਗੱਲ ਕਰਕੇ। ਵੈਸੇ ਜਿਹਨੂੰ ਤੂੰ ਮਾੜਾ ਕਹੀ ਜਾਣਾ ਨਾ, ਕੀ ਪਤਾ ਤੈਨੂੰ ਉਸੇ ਨੇ ਹੀ ਦੇਣਾ ਹੋਵੇ ਮੌਕਾ।
ਓਏ ਉਹਨੂੰ ਤਾਂ ਮੈਂ ਪੁੱਛ ਲਿਆ, ਉਹ ਤਾਂ ਮੇਰੀ ਮੂੰਹ ਤੇ ਬੇਇੱਜ਼ਤੀ ਕਰ ਗਿਆ।
ਕੀ ਕਹਿੰਦਾ ਤੈਨੂੰ?
ਕਹਿੰਦਾ ਤੇਰੇ ਵੱਸ ਦਾ ਕੰਮ ਨਹੀਂ ਹੈਗਾ ਇਹ, ਬੱਸ ਨੂੰ ਦੱਸੀ ਕਿੱਡੀ ਕੁ ਗੱਲ ਆ।
ਤੇ ਫਿਰ ਸਹੀ ਕਹਿ ਕੇ ਗਿਆ ਤੈਨੂੰ ਉਹ?
ਆਹ ਸਹੀ ਕਹਿ ਕੇ ਗਿਆ ਹੈਗਾ ਉਹ, ਐਡੀ ਕਿੱਡੀ ਕੁ ਗੱਲ ਆ ਗਈ ਆ ਮੋਡ ਮੋਡਲਿੰਗ ਕਰਨ ਵਾਲੀ।
ਚੱਲ ਚੱਲ, ਨਿਕਲ ਬਾਹਰ।
ਉਹ ਯਾਰ ਤੈਨੂੰ ਲੈ ਮੇਰੇ ਤੇ ਮੇਰੇ ਤੇ ਕੀ ਗੁੱਸਾ ਹੈਗਾ?
ਚੱਲ, ਨਹੀਂ ਤਾਂ ਬੇਬੇ ਆਜੂ। ਚੱਲ। ਤੂੰ ਚੱਲ ਸਾਡੇ ਘਰੋਂ ਬਾਹਰ।
ਨਾਲੇ ਉਹਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਕਿਹੜੀਆ ਤੂੰ।
ਹਾਂ, ਤੂੰ ਜਾਣਦਾ ਉਹਨੂੰ, ਜਾ। ਅੱਜ ਤੋਂ ਬਾਅਦ ਸਾਡੇ ਘਰੇ ਨਾ ਆ ਜੀ, ਸਮਝ ਗਿਆ?
ਉਹ ਤੂੰ ਦਿਮਾਗ ਤੂੰ ਤਾਂ ਦਿਮਾਗ ਤੋਂ ਕੰਮ ਲੈ ਲੈ, ਠੀਕ ਹੈ? ਤੂੰ ਪਛਤਾਏਂਗੀ ਬਹੁਤ।
ਹਾਂ, ਮੈਂ ਪਛਤਾ ਲੂੰਗੀ, ਤੂੰ ਜਾ, ਨਿਕਲ ਘਰੋਂ।
ਚੱਲ ਮਰਜ਼ੀ ਹੈ ਜਿੱਤਾਂ ਤੇਰੀ, ਦੇਖ ਲੈ ਫਿਰ।
ਅੱਜ ਤੋਂ ਬਾਅਦ ਸਾਡੇ ਘਰੇ ਵੜ ਗਿਆ ਨਾ ਤੇ ਦੇਖ ਲਈ ਫਿਰ। ਚੱਲ ਜਾ ਬਾਹਰ। ਆ ਜਾਂਦੇ ਨੇ ਦਿਮਾਗ ਖਾਣ ਮੇਰਾ ਸਵੇਰੇ ਸਵੇਰੇ। ਮਾਂ, ਮਾਂ, ਮੇਰੀ ਗੱਲ ਸੁਣ।
ਹਾਂ ਪੁੱਤ।
ਆਹ, ਤੈਨੂੰ ਪਤਾ ਮੈਨੂੰ ਮੈਸੇਜ ਆਇਆ ਸੀ ਉਹਦਾ ਹੀ ਜਿਹਦਾ ਮੈਂ ਤੈਨੂੰ ਕਹਿ ਰਹੀ ਸੀ ਨਾ।
ਅੱਛਾ।
ਹਾਂ, ਤੇ ਮਾਂ ਮੈਂ ਨਾ ਮਿਲਣ ਜਾਣਾ ਸੀਗਾ, ਮ, ਗੱਲ ਕਰਕੇ ਆਉਂਗੀ ਗਾਣੇ ਬਾਰੇ ਕਿ ਮੇਰੇ ਨਾਲ ਕਦੋਂ ਗਾਣਾ ਕਰੋਗੇ ਤੁਸੀਂ।
ਅੱਛਾ ਪੁੱਤ, ਦੇਖ ਲੈ ਪੁੱਤ, ਮੈਂ ਤਾਂ ਤੈਨੂੰ ਐ ਕਹਿੰਦੀ ਸੀ ਕਿਤੇ ਤੇਰੇ ਬਾਪੂ ਵਾਲੀ ਨਾ ਗੱਲ ਸੱਚੀ ਨਾ ਹੋ ਜੇ, ਮਾੜਾ ਜਿਹਾ ਧਿਆਨ ਰੱਖੀ।
ਲੈ ਮਾਂ, ਤੂੰ ਐਂ ਟੈਨਸ਼ਨ ਲਈ ਜਾਨੀ ਆ। ਚੱਲ ਠੀਕ ਆ, ਬਾਏ।
ਬਾਏ।
ਜਾ ਰਹੀ ਆ ਮੈਂ।
ਚੱਲ ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਹੋਰ ਠੀਕ ਠਾਕ?
ਹਾਂ, ਠੀਕ ਆ।
ਮੈਨੂੰ ਦੇਖ ਕੇ ਤਾਂ ਕੁੜੀਆਂ ਪਾਗਲ ਹੋ ਜਾਂਦੀਆਂ, ਤੁਸੀਂ ਕੋਈ ਰਿਐਕਟ ਹੀ ਨਹੀਂ ਦਿੱਤਾ ਹੈਗਾ।
ਇਹਦੇ ਚ ਪਾਗਲ ਹੋਣ ਵਾਲੀ ਕਿਹੜੀ ਗੱਲ ਆ? ਮ- ਮੈਨੂੰ ਪਤਾ, ਮੈਨੂੰ ਵਧੀਆ ਲੱਗਦੇ ਹੋ ਤੁਸੀਂ। ਮੈਂ ਨਾ ਤੁਹਾਨੂੰ ਉਹ ਘਰੇ ਟੀਵੀ ਤੇ ਵੀ ਦੇਖਦੀ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਤੁਹਾਡੇ ਗਾਣੇ ਸੁਣਦੀ ਆ ਮੈਂ।
ਓਕੇ।
ਮੈਂ ਵੀ ਗਾਉਂਦੀ ਆ।
ਹਾਂ, ਮੈਂ ਦੇਖਿਆ ਤੁਹਾਡੀ ਪ੍ਰੋਫਾਈਲ ਤੇ ਤੁਹਾਡਾ ਲਿਖਿਆ ਹੋਇਆ ਸੀ ਬਾਇਓ ਵਿੱਚ ਮੈਂ ਸਿੰਗਿੰਗ ਦਾ। ਹਾਂ।
ਮੈਨੂੰ ਬੜਾ ਸ਼ੌਂਕ ਆ ਗਾਉਣ ਦਾ। ਮ- ਮੈਂ ਘਰੇ ਬੇਬੇ ਨੂੰ ਸਾਰੇ ਸੁਣਾਉਂਦੀ ਨੇ ਗਾਣੇ ਤੁਹਾਡੇ ਵਾਲੇ ਵੀ ਗਾ ਗਾ ਕੇ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ। ਤੁਹਾਡੀ ਵਾਇਸ ਬਹੁਤ ਸੋਹਣੀ ਹੈ, ਮੈਂ ਸੁਣਿਆ ਸੀ ਤੇ ਰੀਲ ਪਾਈ ਤੁਸੀਂ ਨਾ, ਬਹੁਤ ਸੋਹਣਾ ਗਾਉਂਦੇ ਤੁਸੀਂ ਵੀ।
ਅ- ਧੰਨਵਾਦ। ਮ- ਮੈਂ ਜਾਵਾਂ ਘਰੇ?
ਚੱਲੇ ਵੀ ਹਲੇ ਤਾਂ ਤੁਸੀਂ ਹੁਣ ਆਏ ਹੋ, ਬਹਿ ਜਾਓ, ਹਲੇ ਕੀ ਹੋਇਆ?
ਮੈਨੂੰ ਘਰੇ ਬਾਪੂ ਲੜੂਗਾ।
ਕਿਉਂ? ਲੈ ਬਹਿ ਕੇ ਗੱਲ ਕਰਦੇ ਆਏ ਆਪਾਂ, ਹਲੇ ਕੁਝ ਵੀ ਨਹੀਂ ਹੋਇਆ, ਤੁਸੀਂ ਤਾਂ ਆ ਕੇ ਹੀ ਖੜੇ ਹੋ ਹਲੇ।
ਚਲੋ, ਮ- ਮੇਰੀ ਨਾ ਬੇਬੇ ਲੜੂ ਘਰੇ, ਨਾਲੇ ਬਾਪੂ ਵੀ ਆਉਣੇ ਵਾਲਾ। ਠੀਕ।
ਮੇਰੀ ਬਾਂਹ ਛੱਡੋ, ਬਾਂਹ ਛੱਡੋ ਮੇਰੀ,
ਕੋਈ ਐਡੀ ਵੀ ਕੀ ਗਾਲੀ ਆਇਆ, ਆਜੋ ਬਹਿ ਕੇ ਗੱਲਾਂ ਕਰਦੇ ਹਾਂ ਆਪਾਂ।
ਬਾਂਹ ਤਾਂ ਛੱਡੋ।
ਚੰਗਾ ਬੈਠੋ ਸਹੀ, ਆਜੋ। ਤੁਹਾਨੂੰ ਬੁਰਾ ਤਾਂ ਨਹੀਂ ਲੱਗਿਆ ਕੋਈ ਏਦਾਂ?
ਨਹੀਂ, ਬੁਰਾ ਤਾਂ ਨਹੀਂ ਲੱਗਿਆ।
ਤੁਸੀਂ ਮੈਥੋਂ ਡਰੋ ਨਾ। ਚਲੋ ਚੱਲੇ, ਚਲੋ ਠੀਕ ਆ, ਬਾਏ।
ਹਾਂਜੀ।
ਓਕੇ, ਚਲੋ ਫੇਰ ਮਿਲਦੇ ਆਪਾਂ, ਠੀਕ ਆ, ਬਾਏ।
ਉਹ ਕਿਉਂ ਓਏ?
ਯਾਰ ਮੇਰਾ ਤਾਂ ਨਾ ਕੁੜੀ ਤੇ ਦਿਲ ਆ ਗਿਆ।
ਉਹ ਨਾਲੇ ਨਾਰਮਲ ਜਿਹੇ ਘਰ ਦੀ ਲੱਗਦੀ ਆ, ਵਧੀਆ ਜਾਲ ਚ ਫਸ ਜੂ ਆਪਣੇ।
ਬਸ ਫਿਰ
ਚੱਲ ਤੈਨੂੰ ਕੁੜੀ ਚਾਹੀਦੀ ਸੀ ਗਾਉਣ ਵਾਸਤੇ।
ਆਪਾਂ ਇਸੇ ਗੱਲ ਦਾ ਫਾਇਦਾ ਹੀ ਚੱਕਣਾ ਸੀ, ਬੁਲਾਉਣੇ ਆ ਫਿਰ ਸਟੂਡੀਓ ਇਹਨੂੰ।
ਹਾਂ, ਇੱਕ ਦੋ ਵਾਰ ਸਟੂਡੀਓ ਚ ਲੈ ਰੀਲਾਂ ਹੀ ਪਾ ਕੇ ਇੰਨੇ ਚ ਹੀ ਖੁਸ਼ ਹੋ ਜੂ ਇਹਦਾ।
ਹੂੰ
ਜੇ ਹੁੰਦੀ ਕੱਬੀ ਨਾ, ਜਦੋਂ ਬਾਂਹ ਫੜੀ ਜਦੋਂ ਭੱਜ ਜਾਂਦੀ ਤੇ ਟਿੱਕੇ ਜੇ ਬਹਿ ਗਈ।
ਹਾਂ, ਪਰ ਯਾਰ ਸਾਊ ਹੀ ਲੱਗੀ ਮੈਨੂੰ।
ਉਹ ਚੱਲ ਤੇਰਾ ਕੰਮ ਬਣ ਜੂਗਾ, ਨਾਲ ਤਾਂ ਗਾਣੇ ਹੋ ਜਾਣਗੇ ਆਪਣੇ।
ਯਾਰ ਸਤਿਗੁਰ, ਮੇਰੇ ਦਿਮਾਗ 'ਚ ਇੰਨੀਆਂ ਟੈਨਸ਼ਨਾਂ ਆਈਆਂ ਪੈ ਰਹੀਆਂ ਸੀ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ।
ਹਾਂ ਹਾਂ ਹਾਂ।
ਆਹ ਕੁੜੀ ਮੈਨੂੰ ਮਿਲ ਕੇ ਨਾ ਜਮੀ ਸਾਰੀ ਟੈਨਸ਼ਨਾਂ ਦੂਰ ਹੋ ਗਈਆਂ।
ਬਾਬੇ ਹੋਰ ਕੀ ਮੰਗਦਾ, ਇਹਨੂੰ ਕਰ ਬੁੱਕ।
ਚੱਲ ਚੱਲੀਏ ਫਿਰ ਆਪਾਂ, ਚੱਲ ਇਹਨੂੰ ਕਰਦੇ ਆਪਾਂ।
ਹਨਾ, ਚੱਲ। ਹੁਣ ਕਹਿੰਦੀ ਕੀ ਸੀ ਫਿਰ?
ਕਹਿੰਦਾ ਕੁਛ ਨਹੀਂ, ਬਸ ਮਿਲ ਗਈ। ਚੱਲ ਕੋਈ ਨਾ, ਬੁਲਾਉਣੇ ਸਟੂਡੀਓ।
ਚੱਲ ਇਹ ਤੋਂ ਕਰਾਉਣੇ ਰਿਆਜ਼।
ਹੂੰ ਆ ਚੱਲੀਏ ਫਿਰ।
ਚੱਲੀਏ।